ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਓ ਵੀ ਸੱਜਣੋ, ਅੱਜ ਬਹੁਤ ਹੀ ਘੈਂਟ ਤੇ ਸੋਹਣਾ ਪ੍ਰੈਂਕ ਤੁਹਾਡੇ ਸਾਰਿਆਂ ਲਈ ਲੈ ਕੇ ਆਏ ਆ। ਵੇਖ ਕੇ ਤੁਹਾਡਾ ਮਨ ਵੀ ਖੁਸ਼ ਹੋਊ ਤੇ ਦਿਲ ਵੀ ਖੁਸ਼ ਹੋਊ। ਪ੍ਰੈਂਕ ਕੀ ਆ? ਪ੍ਰੈਂਕ ਅੱਜ ਆਪਾਂ ਕਰਨਾ ਇਹਦੇ ਨਾਲ ਘਰ ਸਾਰਿਆਂ ਨਾਲੋਂ ਵੱਖਰਾ ਪ੍ਰੈਂਕ ਹੋਊਗਾ।
ਸਭ ਤੋਂ ਵੱਖਰਾ।
ਸੋ ਆਪਾਂ ਰਿਐਕਸ਼ਨ ਦੇਖਾਂਗੇ ਕਿ ਘਰਦਿਆਂ ਦੇ ਕੀ ਰਿਐਕਸ਼ਨ ਹੁੰਦੇ ਆ। ਸੋ ਇਹ ਬਹੁਤ ਹੀ ਸਪੈਸ਼ਲ ਲੈ ਕੇ ਆਏ।
ਇਹ ਤਾਂ ਇਹ ਤਾਂ ਦੱਸੋ ਨਾ ਵੀ ਕੀ ਪ੍ਰੋਬਲਮ ਆਈਆਂ ਸਾਨੂੰ ਇਹਨੂੰ ਲਿਆਉਣ ਦੇ, ਘਰਦਿਆਂ ਨੂੰ ਕਿੰਨੇ ਝੂਠ ਬੋਲੇ ਅਸੀਂ।
ਇਹ ਤੇ ਭਰਾਵਾ, ਇਹ ਤੇ ਭਰਾ ਪੁੱਛੋ ਨਾ। ਹੁਣ ਜਿਹੜਾ ਪ੍ਰੈਂਕ ਅਸੀਂ ਕਰਨ ਲੱਗੇ ਉਹਦੇ ਲਈ ਬਾਬਾ ਜੀ ਮਾਫ ਕਰਨਾ, ਝੂਠ ਬਹੁਤ ਬੋਲੇ। ਸੋ ਪਹਿਲਾਂ ਤੇ ਮੈਂ ਕਿਹਾ ਮੈਂ ਕਿਹਾ ਮੰਮੀ ਜੀ ਮੈਂ ਚੱਲਿਆ ਫਿਰੋਜ਼ਪੁਰ, ਮੈਨੂੰ ਹੈਗਾ ਕੰਮ ਇਦਾਂ ਇਦਾਂ ਕਰਕੇ। ਮੰਮੀ ਨੂੰ ਯਕੀਨ ਦਵਾ ਕੇ ਕਿ ਵਾਕਿਆ ਮੁੰਡਾ ਉਹਨਾਂ ਦੇ ਭਾ ਦਾ ਮੁੰਡਾ ਸਾਡਾ ਫਿਰੋਜ਼ਪੁਰ ਗਿਆ ਆ।
ਹੂੰ।
ਸੋ ਨਹੀਂ ਤਾਂ ਉਹਨਾਂ ਨੂੰ ਸ਼ੱਕ ਹੋ ਜਾਣਾ ਸੀ। ਸੋ ਆਹ ਜਿਹੜੀ ਯੂਨੀਫਾਰਮ ਆ, ਇਹ ਆਪਾਂ ਪਾ ਕੇ ਘਰਦਿਆਂ ਮੂਹਰੇ ਜਾਵਾਂਗੇ। ਸੋ ਆਹ ਆਪਣਾ ਵੀਰ ਜੇ, ਮਾਮਾ ਜੀ ਦਾ ਲੜਕਾ ਸੋਭੇ, ਇਹਦਾ ਨਾਂ ਹੈਗਾ ਸੋਭਾ। ਸੋ ਸੋਭੇ ਸਿਰਾ ਕਰਾ ਦੇਣਾ ਫਿਰ।
ਬਾਬਾ ਹਾਸੇ ਲਵਾ ਦੇਣੇ ਆਪਾਂ।
ਸੋ ਇਹਦੇ ਸਿਰ ਤੇ ਹੀ ਆ। ਹੁਣ ਆਪਾਂ ਇਹੀ ਕਹਿਣਾ ਕਿ ਅੱਗੇ ਵੇਖੋ ਤੁਸੀਂ ਬਣਦਾ ਕੀ ਹੈ ਬਸ।
ਹਾਂ, ਇਹ ਪਤਾ ਕੀ ਆ ਸਿਸਟਮ, ਇਹਨੇ ਬੋਲਣਾ ਨਹੀਂ ਹਰਮਨ ਨੇ ਬਿਲਕੁਲ ਵੀ,
ਹਾਂ
ਹੂੰ
ਜਿਹੜਾ ਵੀ ਦੱਸਣਾ ਨਾ ਇਹਨੇ ਦੱਸਣਾ ਵਾ।
ਹਾਂ, ਜੇ ਮੈਂ ਬੋਲ ਪਿਆ ਫਿਰ ਘਰਦਿਆਂ ਨੂੰ ਆਵਾਜ਼ ਤੋਂ ਪਤਾ
ਹਾਂ,
ਹੂੰ
ਲੱਗ ਜਾਣਾ ਕਿ ਯਾਰ ਇਹ ਤੇ ਸਾਡਾ ਹਰਮਨ।
ਸਭ ਤੋਂ
ਨਹੀਂ ਨਹੀਂ, ਆਪਾਂ ਆਪਾਂ ਕਵਾਂਗੇ ਨਾ ਇਹ ਗੂੰਗਾ ਵਾ ਤੇ ਇਹ ਫੈਨ ਮਿਲਣ ਆਇਆ ਵਾ।
ਸੋਭੇ ਨੇ ਇਹ ਕਹਿਣਾ
ਹਾਂ ਹਾਂ
ਬੋਲਣਾ ਪਵੇ ਹੀ ਨਾ,
ਵਾਲਾ ਗੂੰਗਾ ਆਏ ਰੱਬਾ, ਗੂੰਗਾ ਕਰਦਾ ਹੀ ਓਏ।
ਬੋਲਣਾ ਪਵੇ ਹੀ ਨਾ।
ਹਾਂ
ਓਏ ਜਦੋਂ ਫੁੱਲ ਕੇ ਏਡਾ ਕਿਊਟ ਬਣਨਾ ਨਾ ਇਹਨੇ, ਤੇ ਜਦੋਂ ਬੇਬੇ ਹੋਣਾ ਨੇ ਵੇਖਣਾ ਉਹਨਾਂ ਦੇ ਰਿਐਕਸ਼ਨ ਦੇਖਾਂਗੇ।
ਹਾਂ,
ਸੋ ਉਹਨਾਂ ਸਾਹਮਣੇ ਆਪਾਂ ਅਲੱਗ-ਅਲੱਗ ਐਕਟੀਵਿਟੀ ਕਰਾਂਗੇ। ਸੋ ਕਰੀਏ ਰੈਡੀ?
ਚਲੋ ਚਲੋ।
ਚਲੋ ਯਾਰ, ਇਹ ਚ ਗਰਮੀ ਬੜੀ ਹੋਣੀ।
ਤਾਰਾਂ ਕਿੱਥੇ ਗਈ?
ਨਹੀਂ, ਤੁਸੀਂ ਐਂ ਕਰੋ, ਰੈਡੀ ਹੋ ਤੇ ਮੈਂ ਘਰੇ ਜਾਣਾ।
ਆਵੇ ਜੀ ਤਾਰ।
ਚੰਗਾ।
ਅੱਜ ਆਪਾਂ ਬਣ ਜਾਣਾ Panda.
ਇਹ ਬੜਾ ਔਖਾ ਹੈ।
ਚਲੋ ਬਈ Panda. ਓਏ ਵੱਡਾ ਗੇਟ ਖੋਲਣਾ ਪੈਣਾ ਏ। ਓਏ ਸਾਹ ਸੂ ਕਿੱਧਰੋਂ ਆਊਗਾ?
ਅਹ,
ਨਹੀਂ, ਇੱਕ ਵਾਰੀ ਪਾਲਾ ਪੱਖਾ ਛੱਡ ਦਿੰਦੇ।
ਹੂੰ, ਪਾਓ ਪਾਓ ਪਾਓ, ਦਿਸਣਾ ਕਿੱਧਰ ਦੀ?
ਓਏ ਸਾਹ,
ਇੱਧਰ ਦੀ ਨਾ।
ਆਵੇ ਆਵੇ ਆਵੇ, ਵਿੱਚ ਕੈਮਰਾ ਕਰਕੇ ਦੀ ਦਾ।
ਓਏ ਓਏ ਇੱਕ ਮਿੰਟ, ਜਦੋਂ ਮੈਂ ਕਿਹਾ ਖੋਲ ਦਿਓ, ਸਾਹ ਸੂਹ ਦੀ ਪ੍ਰੋਬਲਮ ਨਾ ਆ ਜੇ ਗੁਰੂ।
ਹਾਂ, ਚੰਗਾ ਚੰਗਾ ਚੰਗਾ।
ਓਏ ਆ ਤਾਂ ਪਵਾ ਦੇ ਗਲੇ 'ਚ ਮੈਡਲ ਪਾ ਦਾ ਪਹਿਲੇ ਐਕਟਿੰਗ ਦਾ।
ਆਹੋ। ਹੂੰ।
ਤੁਹਾਡਾ ਗਲਾ ਓਏ ਅੰਦਰ ਤੇ ਸਾਹ ਹੀ ਨਹੀਂ ਆਉਂਦਾ। ਓਏ ਇੱਥੇ ਆ ਮੈਂ।
ਓਏ ਆ, ਓਏ ਵਾਹ, ਤਕੜਾ ਜਿਹਾ ਹੀ ਲੱਗਦਾ ਇਹ ਕੰਮ।
ਚਲੋ ਓਏ ਮੇਰਾ ਸਾਹ ਗੁੰਮ ਜਾਣਾ ਜਿੰਨੇ ਟਾਈਮ ਨੂੰ ਮਾਮਾ ਤੁਸੀਂ ਚਾਲੂ ਕਰਨ। ਚਲੋ ਕਰੋ ਚਾਲੂ ਇੱਕ ਵਾਰੀ।
ਪੱਕਾ ਚੱਲ ਕਰੀਏ ਬਣ ਗਈ।
ਓਏ ਆ, ਪਿੱਛੇ ਨੂੰ ਪਿੱਛੇ ਨੂੰ ਪਿੱਛੇ ਨੂੰ। ਇੱਕ ਮਿੰਟ ਹਰਮਨ ਰੁਕਿਓ, ਮੈਨੂੰ ਵੇਖ ਲੈਣ ਦਿਓ, ਅੱਖਾਂ ਦੇ ਉੱਤੇ ਨਹੀਂ ਦਿਖਦੀਆਂ ਤੁਹਾਡੀਆਂ।
ਓਏ ਅੱਖਾਂ ਕੀ ਮੈਂ ਮੈਨੂੰ ਮੈਂ ਨਹੀਂ, ਇਹ ਨੀਵਾਂ ਬਹੁਤ ਆ, ਛੋਟਾ ਆ। ਉਹ ਆਵਾਜ਼ ਆਉਂਦੀ ਪਈ ਮੇਰੀ?
ਹਾਂ, ਐਦਾਂ ਕਰਕੇ ਨਾ ਵੇਖਿਓ, ਪਿੱਛੇ ਹੋ ਕੇ ਵੇਖਿਆ ਜੇ, ਪਿੱਛੇ ਹੋ ਕੇ ਇੱਥੇ,
ਮੈਂ ਹੂੰ ਡਾਨ। ਓਏ ਭੱਜਿਆ ਨਹੀਂ ਜਾਂਦਾ ਯਾਰ ਇਹਦੇ ਚ।
ਪਿੱਛੇ ਹੋਇਆ, ਪਿੱਛੇ ਬੈਕ ਨਾਲ ਗੇਅਰ ਪਾਓ। ਹਾਂ, ਬਸ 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 ਬਸ। ਹੁੰਦਾ ਪਿਆ ਹਰਮਨ, ਕਿਸੇ ਨੂੰ ਕੁਛ ਨਹੀਂ ਪਤਾ।
ਸਾਰੇ ਜਣੇ ਵੇਖਣ ਲੱਗ ਪਏ ਵੀ ਕੌਣ ਆ ਗਿਆ। ਉਹ ਸਾਰੇ ਜਣੇ ਨਿਕਲ ਕੇ ਬਾਹਰ ਵੇਖਣ ਲੱਗ ਪਏ। ਉਹ ਵੇਖੋ, ਸਾਰੇ ਜਣੇ ਵੇਖੀ ਜਾਂਦੇ। ਉਹ ਵਿਚਾਰਾ ਹੌਲੀ ਹੌਲੀ ਆਇਆ ਉੱਥੋਂ, ਕਿੱਥੋਂ ਆਇਆ ਤੁਰ ਕੇ, ਬੜਾ ਔਖਾ ਏ। ਉਹ ਆ ਗਿਆ ਹੌਲੀ ਹੌਲੀ ਵਿਚਾਰਾ ਤੁਰ ਕੇ।
ਬਹਿਣਾ ਬਹਿਣਾ।
ਅੰਕਲ ਜੀ ਆ ਗਈ ਆ।
ਆਵੇ ਬਹਿਣਾ।
ਪਤਾ ਨਹੀਂ ਮੈਂ ਤੁਸੀਂ
ਮੈਂ ਬਾਹਰ ਮੈਂ ਬੋਲਣਾ ਨਹੀਂ।
ਬੇਬੇ।
ਬੇਬੇ, ਬੇਬੇ ਅਸੀਂ ਕਹਾ ਆਇਓ ਆਇਓ ਆਓ ਭਾਲੂ ਬਾਬੂ ਭਾਲੂ।
ਉਹ ਆ ਕੀ ਜਾਂਦਾ?
ਇਹ ਚੈਨਾ ਤੋਂ ਫੜ ਕੇ ਲਿਆਂਦਾ ਜੀ। ਇਹ ਕਹਿੰਦਾ ਮੈਂ ਬੇਬੇ ਨੂੰ ਮਿਲਣਾ।
ਆ ਕੇ ਜੀ ਆਏ ਦੇ। ਮੈਨੂੰ ਤਾਂ ਡਰ ਹੀ ਲੱਗੀ ਜਾਂਦਾ ਤੇ
ਇਹਦੇ ਇਹ ਆਓ ਆਓ ਆਓ, ਡਰਾਉਂਦਾ ਵੇ ਤੇ ਡਰਾਉਂਦਾ। ਬੇਬੇ ਨੱਚ ਕੇ ਵੀ ਵਿਖਾਉਂਦਾ ਏ।
ਅੱਛਾ, ਵੇ ਨਹੀਂ ਜਾਂਦਾ ਬਾਹਰ ਬਹਿ ਕੇ ਹੀ ਨੇ।
ਇਹ ਕਹਿੰਦਾ ਮੈਂ ਬੇਬੇ ਨੂੰ ਮਿਲਣਾ, ਬੜੀ ਦੂਰੋਂ ਆਇਆ ਏ।
ਅੱਛਾ ਜੀ ਆਏ ਦੇ।
ਹੂੰ।
ਮੇਰਾ ਨਾਂ ਨਾ ਮਾਰ ਦੇਵੀਂ ਕਿਤੇ ਮੇਰੇ ਤੇ।
ਬੇਬੇ ਕਿਵੇਂ ਦਾ
ਬੇਬੇ ਡਰਾਉਂਦਾ ਤਾਂ ਨਹੀਂ ਜ਼ਿਆਦਾ
ਡਰ ਹੀ ਲੱਗੀ ਜਾਂਦਾ ਇਹਦਾ।
ਹੈ?
ਹੈ?
ਬਹੁਤ ਸੋਹਣਾ ਵਿੱਚ ਵੜਿਆ ਕੋਈ। ਤੀਰਾ ਕਿੱਥੋਂ ਲਿਆਂਦਾ?
ਹੈ?
ਕਿੱਥੋਂ ਲਿਆਂਦਾ?
ਮੈਂ ਥੋੜਾ ਲੈ ਕੇ ਆਇਆ, ਆ ਲੈ ਕੇ ਆਇਆ।
ਹਾਂ, ਹੋਰ ਤੂੰ ਕਿੱਥੋਂ ਲਿਆ?
ਮੱਲਾਂ ਵਾਲੇ ਫੜ ਕੇ ਲਿਆਂਦਾ ਏ।
ਪਾਣੀ ਚ ਵੜਿਆ ਆਉਂਦਾ ਸੀ।
ਆ
ਮੈਨੂੰ ਨਾ ਪਰੇ ਕਰ ਲੈ ਬੜੇ।
ਨਹੀਂ ਨਹੀਂ ਨਹੀਂ, ਆ ਵੇ ਆ ਪਿੱਛੇ ਜਾਊਗਾ, ਵੇਖੀ ਪਿੱਛੇ ਜਾਊਗਾ।
ਇਹਦੇ ਪਿੱਛੇ ਚਲ ਗਿਆ, ਮੈਨੂੰ ਡਰ ਲੱਗਦਾ।
ਕਿ ਡਰ ਲੱਗਦਾ ਬੇਬੇ?
ਹੋਰ ਮਨਪ੍ਰੀਤ ਕਿੱਥੇ ਚਲੇ ਗਏ?
ਨਹੀਂ ਨਹੀਂ ਬੇਬੇ, ਬੇਬੇ ਨੱਚ ਨੱਚ ਕੇ ਵਿਖਾਊਗਾ। ਹਾਂ
ਪਰੇ ਜਾ, ਪਰੇ ਜਾ ਕੇ ਨੱਚ ਕੇ ਵਿਖਾ, ਪਰੇ ਜਾ ਕੇ, ਪਰੇ ਜਾ ਕੇ ਨੱਚ ਕੇ ਵਿਖਾ।
ਹਾਂ ਹਾਂ ਬੇਬੇ ਆਵੇ, ਬੇਬੇ ਬੋਲੀਆਂ ਪਾਓ, ਨੱਚ ਕੇ ਵਿਖਾਊਗਾ ਇਹ। ਉਵੇਂ ਤਾਂ
ਬੇ
ਇਹ ਆਪ ਹੀ ਬੋਲੀਆਂ ਪਰ
ਡਰਾਉਂਦਾ।
ਨਹੀਂ ਨਹੀਂ, ਇੱਕ ਬੋਲੀ ਬੇਬੇ ਪਾ ਦੇ,
ਇੱਕ ਬੋਲੀ, ਇੱਕ ਬੋਲੀ ਬਣਦੀ ਏ।
ਆਪ ਹੀ ਬੋਲੀਆਂ, ਤੂੰ ਆਪ ਹੀ ਬੋਲੀਆਂ ਪਾ।
ਇੱਕ ਬੋਲੀ ਪਾ ਦੇ। ਨਹੀਂ ਨਹੀਂ, ਇੱਕ ਬੋਲੀ, ਇੱਕ ਬੋਲੀ ਪਾ ਦੇ।
ਬੋਲਿਆ ਨਹੀਂ ਜਾਂਦਾ ਉਹਦੇ ਤੋਂ।
ਤੂੰ ਗਾਈ ਤੇ ਹੱਥ ਮਾਰਦਾ।
ਹਾਂ, ਉਹ ਨਹੀਂ ਬੋਲਿਆ ਜਾਂਦਾ ਉਹਦੇ ਤੋਂ, ਬੋਲਿਆ ਨਹੀਂ ਜਾਂਦਾ।
ਅੱਛਾ ਅੱਛਾ, ਬੋਲਣ ਜਾਂਦਾ।
ਆਵੇ
ਅੱਛਾ,
ਬੋਲੀ ਪਾ ਦੇ ਕੋਈ।
ਬੋਲੀ ਪਾ ਦੇ।
ਕਿਹੜੀ ਪਾ ਜਾ, ਮੈਨੂੰ ਤਾਂ ਭੁੱਲੀ ਪਈ ਮੈਨੂੰ ਤਾਂ ਬੋਲੀ ਇਹ ਕਿਹਨੂੰ।
ਕੋਈ ਵੀ, ਕੋਈ ਵੀ। ਨਹੀਂ ਨਹੀਂ, ਫੇਰ ਵੀ ਕੋਈ ਵੀ ਪਾ ਦੇ ਬੋਲੀ।
ਫੋਰਨ ਫੋਰਨ ਕਰਦਾ ਮੁੰਡਿਆਂ ਦੀ, ਫੋਰਨ ਵਿੱਚ ਲੈਣਾ ਵੇ ਫੋਰਨ ਦੀ ਆਂਦੀ ਵੇ ਨੌਕਰੀ। ਪਹਿਰੇਦਾਰ ਖੜੋਣਾ ਮੈਂ ਤੈਨੂੰ ਵਰਜ ਰਹੀ, ਇੰਡੀਆ ਦੇਸ ਨਹੀਂ ਥਿਆਉਣਾ ਮੈਂ ਤੈਨੂੰ ਵਰਜ ਰਹੀ, ਇੰਡੀਆ ਦੇਸ ਨਹੀਂ ਥਿਆਉਣਾ ਮੈਂ ਤੈਨੂੰ ਵਰਜ ਰਹੀ।
ਹਾਂ, ਬਸ ਠੀਕ ਆ।
ਠੀਕ ਆ। ਆ ਮੇਰੇ ਕੋਲ ਨਾ ਕਰ ਹੀਰੇ।
ਨਹੀਂ ਨਹੀਂ, ਸਤਿ ਸ੍ਰੀ ਅਕਾਲ ਕਰਦਾ ਆਵੇ।
ਨਹੀਂ ਨਹੀਂ, ਸਤਿ ਸ੍ਰੀ ਅਕਾਲ ਬੁਲਾਉਂਦਾ। ਦੋ ਮਾਰੂਗਾ ਮੇਰੇ।
ਨਹੀਂ ਨਹੀਂ ਮਾਰਦਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਬਾਬਾ
ਪੈਰੀ ਹੱਥ ਲਾਉਂਦਾ, ਪੈਰੀ ਹੱਥ ਲਾਉਂਦਾ।
ਪੈਰੀ ਹੱਥ ਲਾਉਂਦਾ ਬੇਬੇ, ਪੈਰੀ ਹੱਥ ਲਾ।
ਪੈਰੇ।
ਬਸ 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 ਬਸ।
ਮਨਪ੍ਰੀਤ, ਤੂੰ ਤਾਂ ਬਹਿ ਜਾ ਪੁੱਤ।
ਹਾਂ ਬੈਠੇ।
ਹਾਂ, ਕਿੱਥੋਂ ਲਿਆਂਦਾ?
ਸੋ ਉਹਨੂੰ ਹਰਮਨ ਫੋਨ ਕਰ ਲੈਣਾ ਸੀ ਤੁਸੀਂ।
ਹਰਮਨ ਨੂੰ ਫੋਨ ਲਾਇਆ, ਉਹ ਆਉਂਦਾ ਵਾ।
ਨਹੀਂ, ਸਵੇਰੇ ਸਵੇਰ ਦਾ ਵਧੀਆ ਸੀਗਾ।
ਆ ਸਵੇਰ ਉਹਨੂੰ ਦੱਸਿਆ ਤਾਂ ਮੈਂ ਸਵੇਰ ਦਾ ਵਾ, ਆਇਆ ਨਹੀਂ ਅਜੇ ਹਰਮਨ।
ਹੂੰ।
ਉਹ ਤਾਂ ਮੈਨੂੰ ਨਾ ਤੇ ਰਾਤ ਦੇ ਨੂੰ ਆ ਜੂ, ਹਨੇਰੇ ਜੇ ਨੂੰ ਆ ਜੂਗਾ। ਮੈਂ ਕਿਹਾ ਤੂੰ ਹੁਣ ਕੀ ਲੈਣ ਜਾਣਾ? ਆਏ ਮੈਂ ਆਈ।
ਨਹੀਂ ਬੇਬੇ, ਇਹਨੇ ਗੁੱਸੇ ਕਰ ਗੁੱਸੇ ਹੋ ਜਾਣਾ।
ਪਾਣੀ ਪੂਣੀ ਪੀਣਾ ਇਹਨੇ? ਪਾਣੀ ਪੂਣੀ ਪੀਣਾ?
ਪਾਣੀ ਪਾਣੀ ਪੀਏਗਾ? ਇਹ ਮੈਂ ਭਾਸ਼ਾ ਸਮਝਦਾ ਇਹਦੀ। ਪਾਣੀ ਪੀਣਾ? ਹਾਂ, ਪੀਣਾ ਪਾਣੀ ਇਹਨੇ। ਇਹ ਨੱਚ ਕੇ ਪੀਊਗਾ ਪਾਣੀ ਬੇਬੇ।
ਅੱਛਾ, ਇਹ ਤਾਂ ਪਰੇ ਹੋ ਕੇ ਨੱਚ।
ਹਾਂ, ਪੈਗ ਨਾ ਹੋਵੇ ਸਭ।
ਆਵੇ ਚੰਬਲਿਆ ਫਿਰਦਾ ਬੇਬੇ ਵੇ।
ਹਾਂ, ਵੱਡਾ।
ਬੇਬੇ ਗੁੱਸੇ ਵੀ ਹੋ ਜਾਂਦਾ ਏ, ਗੁੱਸੇ ਵੀ ਹੋ ਜਾਂਦਾ ਏ।
ਅੱਛਾ,
ਹਾਂ, ਇਹ ਗੁੱਸੇ ਹੋ ਗਿਆ ਮੁੜ ਕੇ ਵੇ ਇਹ ਅਟੈਕ ਕਰਦਾ ਭੱਜ ਕੇ।
ਫਿਰ ਗੁੱਸੇ ਤਾਂ ਫਿਰ ਕੀ ਕਰੂਗਾ? ਅੱਛਾ, ਹਾਂ, ਅੱਛਾ, ਗੁੱਸੇ ਹੋ ਗਿਆ।
ਆਵੇ ਕਰਕੇ ਵਿਖਾਊਗਾ। ਆ ਗੁੱਸੇ ਹੋ ਗਿਆ ਇਹ।
ਹੀਰੇ
ਗੁੱਸੇ ਨਾ ਹੋਇਓ, ਪਾਣੀ ਪਿਆ ਦਿੰਦੇ ਤੁਹਾਨੂੰ।
ਪਾਣੀ ਪੁੱਛ ਲੈ, ਠੰਡਾ ਪੀਣਾ ਕਿ ਗਰਮ ਆ?
ਬੜਾ ਵਧੀਆ ਵਲੌਗ ਬਣਨਾ ਸੀ ਆਪਣੇ ਹਰਮਨ ਹੁੰਦਾ ਤਾਂ।
ਹਰਮਨ ਆ ਜਾਊਗਾ ਕੋਈ ਨੀ।
ਆ ਪਾਉ।
ਉਹਨਾਂ ਚਿਰ ਹਵਾ ਕੱਢ ਲਓ ਇਹਦੀ, ਵਿਚਾਰਾ ਸਾਹ ਲੈ ਲੂਗਾ।
ਨਹੀਂ, ਹਵਾ ਕਰਕੇ ਦਾ ਪਾਣੀ
ਨਹੀਂ, ਮੈਂ ਸੋਭੇ ਨੂੰ ਕਿਹਾ ਸੀ ਇੱਕ ਦਿਨ ਪਹਿਲਾਂ ਦੱਸਿਆ ਕਰ ਪ੍ਰੋਗਰਾਮ ਬਣਿਆ ਹੁੰਦਾ।
ਨਹੀਂ ਦੱਸਿਆ ਇਹਨੂੰ ਦੁਪਹਿਰ ਦਾ ਤੇ ਮੈਂ ਘੰਟਾ ਕੁ ਪਹਿਲਾਂ ਕਿਹਾ ਸੀ, ਮੈਂ ਕਿਹਾ ਮੈਂ ਇੰਨੇ ਵਜੇ ਆ ਜਾਣਾ।
ਘੰਟਾ ਕੁ ਪਹਿਲਾਂ ਇਹਨੇ ਕਿਹਾ ਤੇ ਉਹ ਤਾਂ ਕਦੋਂ ਦਾ ਗਿਆ।
ਉਹ ਤਾਂ ਸੋਭੇ ਬਹੁਤ ਚਿਰ ਦਾ ਗਿਆ।
ਉਹ ਹਨੇਰੇ ਹੋਇਆ ਹੁੰਦਾ।
ਆਉਂਦੇ ਨਹੀਂ ਹੀਰੇ ਸੋਭੇ
ਆਜੂ ਆਜੂ ਹਰਮਨ, ਗੁੱਸੇ ਨਾ ਹੋ, ਆਜੂਗਾ ਆਜੂਗਾ ਹਰਮਨ, ਗੁੱਸੇ ਨਾ ਹੋ।
ਆਉਂਦਾ।
ਆਵੇ ਆਵੇ ਛਾਤੀ ਇਹ ਇਹਨੇ ਹੁਣ ਬੇ- ਬੇਬੇ ਪੈਣਾ ਕਿਸ ਨੂੰ, ਛਾਤੀ ਕੁੱਟੀ ਜਾਂਦਾ।
ਆਏ ਹੀਰੇ ਨੂੰ ਮੈਂ ਸੋਭੇ ਨੂੰ ਫੜ ਲੈ ਮੇਰੇ ਹੀਰੇ, ਪਰੇ ਕਰ ਲੈ, ਮੈਂ ਡਰਦਾ ਨਹੀਂ।
ਨਹੀਂ ਨਹੀਂ, ਬੇਬੇ ਨੂੰ ਪੈ ਜਾ, ਬੇਬੇ ਨੂੰ ਪੈ ਜਾ।
ਆਵੇ ਆਵੇ ਬੇਬੇ, ਮਾਰਦਾ ਨਾ ਤੈਨੂੰ, ਮਾਰੀ ਇਹਨੂੰ ਫੜ ਕੇ।
ਨਹੀਂ ਰੇ ਸੋਭੇ, ਨਾ ਮੇਰੇ ਕੋਲ ਨਾ ਨਹੀਂ, ਮੈਂ ਡਰ ਲੱਗਦਾ।
ਨਹੀਂ, ਹੁਣ ਹੁਣ ਵੇਖਿਆ ਮਾੜੇ ਜਿਹਾ ਕੁੱਟਿਆ ਤੇ ਠੀਕ ਹੋ ਗਿਆ।
ਬੇਬੇ ਸਪੈਸ਼ਲ ਤੈਨੂੰ ਮਿਲਣ ਆਇਆ ਤੇ ਤੈਨੂੰ ਡਰ ਲੱਗਦਾ, ਦੱਸ।
ਹਾਂ,
ਨਹੀਂ, ਮੈਂ ਛੁਪਿਆ ਜੇ, ਮੈਂ ਪਰੇ ਹੋ ਕੇ ਮਿਲ ਲਵੇ ਹੀਰੇ, ਮੈਂ ਨਹੀਂ ਨਾਲ ਨਾ ਵੀਰੇ ਮੇਰੇ।
ਹੂੰ। ਚੱਲ ਮਿਲ ਮਿਲ ਲੈਂਦਾ ਸੋ- ਸੋ।
ਨਹੀਂ, ਮੈਂ ਨਹੀਂ ਮਿਲਣਾ ਹੀਰੇ।
ਇੱਕ ਇੱਕ ਵਾਰੀ ਜੱਫੀ ਪਾ ਦੇ ਬੇਬੇ ਨੂੰ, ਜੱਫੀ ਪਾ ਦੇ ਇੱਕ ਵਾਰੀ ਬੇਬੇ।
ਨਹੀਂ ਨਹੀਂ, ਮੈਂ ਨਹੀਂ, ਨਾ ਸੋਭੇ, ਨਾ ਸੋਭੇ, ਨਾ।
ਨਹੀਂ, ਹੁਣ ਨਹੀਂ ਕੋ ਆਂਦਾ, ਹੁਣ ਨਹੀਂ ਕੋ ਆਂਦਾ।
ਨਹੀਂ ਸੋਭੇ, ਨਹੀਂ ਸੋਭੇ, ਨਾ ਹੀਰੇ, ਨਾ।
ਪਾ ਲਓ, ਪਾ ਲਓ ਜੱਫੀ ਇੱਕ ਵਾਰੀ, ਜੱਫੀ ਪਾ ਲਓ, ਪਾ ਲਓ।
ਮੈਂ ਨਹੀਂ ਸੋਭੇ, ਮੈਂ ਹੀਰੇ ਪਾਲਾ। ਹੀਰੇ ਪਰੇ ਕਰ।
ਕੀ ਆਂਦਾ ਵਾ?
ਰੋਜ਼ਾ ਰੋਜ਼ਾ ਰੋਜ਼ਾ। ਹਾਂ, ਕੀ ਕੀ
ਅੰਕਲ ਜੀ ਉਰਾ ਦਾ ਉਹ
ਬੇਬੇ ਨਾਰਾਜ਼ ਹੋ ਗਿਆ ਤੇਰੇ ਤੋਂ।
ਨਹੀਂ, ਮੈਨੂੰ ਡਰ ਲੱਗਦਾ।
ਆ ਆਪਣੇ ਹਰਮਨ ਦਾ ਡੈਡੀ ਆ, ਹਰਮਨ ਦਾ ਡੈਡੀ ਮਿਲ ਲੋ।
ਆ ਹਰਮਨ ਦਾ ਡੈਡੀ ਹੈ, ਹਰਮਨ ਦਾ ਡੈਡੀ। ਪੈਰੀ ਹੱਥ ਲਾਉਂਦਾ ਏ। ਆ ਵੇ ਜੱਫੀ ਪਾਉਣੀ ਮੈਂ।
ਜੱਫੀ ਪਾਉਣੀ ਆ। ਬਸ
ਲੈ ਖੁਸ਼ ਹੋ ਗਿਆ ਬੇਬੇ।
ਓ
ਅੰਕਲ ਵੀ ਖੁਸ਼ ਹੋ ਗਏ।
ਹਾਂ
ਬੇਬੇ ਨੂੰ ਇੱਕ ਵਾਰੀ ਹੋਰ ਮਿਲ ਲੋ, ਬੇਬੇ ਨੂੰ ਮਿਲੋ, ਬੇਬੇ ਨੂੰ ਇੱਕ ਵਾਰੀ, ਬੇਬੇ ਨੂੰ ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਬੇਬੇ ਨੂੰ। ਆਂਟੀ ਕੋਲ ਹੀ ਭੱਜ ਕੇ ਜਾਇਓ ਮਾੜਾ ਜਿਹਾ, ਆਂਟੀ ਕੋਲ ਭੱਜ ਕੇ ਜਾਓ, ਆਂਟੀ ਕੋਲ।
ਆਂਟੀ ਕੋਲ
ਨਹੀਂ, ਮੈਂ ਨਹੀਂ ਡਰਦੀ ਗੀ, ਮੈਂ ਨਹੀਂ ਡਰਦੀ।
ਲੈ
ਨਹੀਂ, ਮੈਨੂੰ ਨਹੀਂ ਡਰ ਲੱਗਦਾ।
ਲੈ ਖੁਸ਼ ਹੋ ਗਿਆ ਨਾ ਬੇਬੇ। ਬੇਬੇ
ਪਾਣੀ ਪਿਆ ਦੋ ਹੁਣ ਵਿਚਾਰੇ ਨੂੰ,
ਪਾਣੀ ਪਿਆ ਦਿਓ ਉਹਨੂੰ।
ਪਾਣੀ ਪਿਆ ਦਿੰਦੇ ਆ।
ਗਰਮੀ ਬਾਹਲੀ ਆ।
ਲਾ ਦਈਏ ਇੱਕ ਇੱਧਰ ਇੱਧਰ ਹੱਥ ਵਾਲਾ ਜੇ ਲਾ ਦਈਏ।
ਨਹੀਂ, ਦੁਬਾਰਾ ਫੇਰ ਹੋ ਜਾਊਗਾ ਇਹ ਚੁੱਪ।
ਨਹੀਂ ਲਾਉਣਾ ਹਜੇ, ਨਹੀਂ ਲਾਉਣਾ।
ਨਹੀਂ, ਇਹ ਦੁਬਾਰਾ ਫੇਰ ਹੋ ਜਾਊਗਾ ਕਿ
ਹਾਂ ਨਹੀਂ ਨਹੀਂ, ਵਾਧੂ ਬੈਠ ਚੱਲ।
ਨਹੀਂ? ਤੇ ਫਿਰ ਪਾਣੀ ਪਿਆ ਦੇ ਵਿਚਾਰੇ ਨੂੰ।
ਹਾਂ ਕੋਈ ਨਹੀਂ, ਪੀ ਲੂਗਾ ਪਾਣੀ।
ਪਾਣੀ ਪੀਣਾ? ਪਾਣੀ ਕਿ ਨਹੀਂ ਪੀਣਾ?
ਪਾਣੀ ਪੀਣਾ?
ਨਹੀਂ ਪੀਣਾ।
ਨਹੀਂ ਪੀਣਾ, ਨਹੀਂ ਪੀਣਾ।
ਤੂੰ ਪੀ ਲੈ।
ਤੂੰ ਤਾਂ ਸੋਬੇ ਪੀ ਲਾ, ਪੀ ਲਾ।
ਆਵੇ ਮੈਂ ਤਾਂ ਪੀ ਲੈਣਾ।
ਬਸ ਡੱਕਦਾ ਪਈ ਭਰਾਵਾ।
ਹਾਂ
ਬੇਬੇ ਭਲਾ ਹੁਣ ਕੀ ਕਰੂਗਾ?
ਹਾਂ, ਨਾ ਸੋਬੇ ਮੇਰੇ ਕੋਲ ਨਾ ਆਵੇ।
ਨਹੀਂ ਹੁਣ ਭਲਾ ਕੀ ਕਰੂ?
ਬੇਬੇ ਕੋਲ ਭੱਜ ਕੇ, ਬੇਬੇ ਕੋਲ ਆ ਜਾਓ, ਆ ਜਾਓ, ਆ ਜਾਓ ਬੇਬੇ ਕੋਲ, ਬੇਬੇ ਕੋਲ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬੇਬੇ ਖੁਸ਼ ਹੋ ਗਿਆ। ਲੈ ਵੇ ਚੰਬਲ
ਛਾਲਾਂ ਮਾਰਦਾ।
ਹਾਏ, ਚੜੱਪੇ ਮਾਰਦਾ।
ਚੰਬਲਿਆ ਬੇਬੇ, ਚੰਬਲਿਆ
ਸੋਬੇ ਉਧਰ ਨੂੰ ਕਰ ਲਾ ਮਾੜਾ ਜਿਹਾ। ਮੈਂ ਤਾਂ ਉਹਦੀ ਚੁੰਨੀ ਲਈ ਜਾਂਦੀ ਸੀ ਵੀ ਮੈਂ ਆਖਿਆ ਮੈਂ ਨਹਾ ਕੇ ਆਈ ਸੀ। ਏ ਨਹੀਂ, ਚਲੋ ਸਤਿ ਸ੍ਰੀ ਅਕਾਲ ਭੈਣ, ਸਤਿ ਸ੍ਰੀ ਅਕਾਲ ਬੁਲਾ ਦਿਆ ਕਰ।
ਬੇਬੇ। ਨਹੀਂ ਨਹੀਂ ਨਹੀਂ, ਪੈਰ ਹੀ ਹੱਥ ਲਾਉਂਦਾ ਵੇ, ਪੈਰ ਹੀ ਹੱਥ ਲਾਉਂਦਾ।
ਬੇਬੇ ਤਾਂ ਡਰੀ ਜਾਂਦੀ ਉਹਦੇ ਤੋਂ।
ਨੱਚ ਨੱਚ, ਬੋਲੀਆਂ ਪਾਉਣੀਆਂ, ਬੋਲੀਆਂ ਬੋਲੀਆਂ ਪਾਉਣੀਆਂ ਬੇਬੇ।
ਹਾਂ,
ਉਹ ਕਹਿੰਦਾ ਬੋਲੀਆਂ ਪਾਓ ਤੁਸੀਂ, ਮੈਂ ਨੱਚਣਾ ਕਹਿੰਦਾ।
ਉੱਥੇ ਵੀ ਹੋਵੇ ਮੇਰੇ ਪਰੇ ਕਰ ਲੈ ਸੋਬੇ,
ਇੱਕ ਬ- ਇੱਕ ਹੋਰ ਬੋਲੀ ਪਾ ਦੇ ਬੇਬੇ,
ਇੱਕ ਹੋਰ ਆ, ਆਵੇ ਆਵੇ ਆਵੇ, ਪਿੱਛੇ ਚਲਾ ਗਿਆ।
ਸੋਬੇ ਸੋਬੇ ਤੇ ਮਾੜਾ ਜਿਹਾ ਪਰੇ ਕਰ ਲੈ ਸੋਬੇ ਨੂੰ।
ਪਾ ਦੇ, ਪਾ ਦੇ ਬੋਲੀ।
ਕੁਛ ਨਹੀਂ ਹੁੰਦਾ ਕਹਿੰਦਾ।
ਚੱਲ
ਅੱਕਾਂ ਨੂੰ ਕੁਕੜੀਆਂ ਕਰੀਰਾਂ ਨੂੰ ਵੇ ਬਾਟ, ਅੱਕਾਂ ਨੂੰ ਵੇ ਕੁਕੜੀਆਂ ਨੂੰ ਕਰੀਰਾਂ ਨੂੰ ਵੇ ਡੇਲੇ, ਕੰਨ ਮੁੱਖ ਸਾਰੇ ਜਿੱਥੇ ਲੱਗਦੇ ਆ ਮੇਲੇ, ਕੰਨ ਮੁੱਖ ਸਾਰੇ ਜਿੱਥੇ ਮੇਲੇ। ਹੀਰੇ ਨਾ ਕਰ।
ਲੈ ਬੇਬੇ, ਖੁਸ਼ ਹੋ ਗਿਆ ਪੂਰਾ,
ਆ ਓਏ ਖੁਸ਼ ਹੋ ਗਿਆ ਲੈ।
ਖੁਸ਼ ਹੋ ਗਿਆ ਅਗਲਾ।
ਇੰਨਾ ਚਾਅ ਚੜ ਗਿਆ।
ਹਾਂ, ਕਿੱਥੇ ਕੰਮ ਕੁਮ ਕਿੱਥੇ ਕਰਦਾ ਏ?
ਹਾਂ, ਇਹ ਮੱਲਾਂ ਲਈ ਆ।
ਅੱਛਾ
ਅੱਜ ਕਹਿੰਦਾ ਆਫ ਅੱਜ ਆ ਗਿਆ। ਮੈਂ ਕਿਹਾ ਅੱਜ ਮਿਲ, ਅੱਜ ਮਿਲਾ ਦਿੰਦਾ ਸਵੇਰ, ਕੱਲ ਦਾ ਹੀ ਇਹਨੇ ਦੱਸ ਹੀ ਦਿੰਦਾ।
ਤੇ ਪਹਿਲਾਂ ਦੱਸਣਾ ਸੀ ਹਰਮਨ ਨੂੰ।
ਅੱਛਾ।
ਹਾਂ, ਨਹੀਂ ਹਰਮਨ ਕਹਿੰਦਾ ਮੈਂ ਆ ਗਿਆ, ਕਹਿੰਦਾ ਮੈਂ ਇੰਨੇ ਵਜੇ ਆ ਜਾਊਂਗਾ। ਮੈਂ ਕਿਹਾ ਠੀਕ ਆ, ਮੈਂ ਲਿਆਉਣਾ।
ਕਿਉਂ ਤਿੰਨ ਵਜੇ ਤਾਂ ਗਿਆ ਉਹ,
ਉਹ ਗਿਆ ਹੀ ਤਿੰਨ ਚਾਰ ਵਜੇ।
ਅੰਕਲ।
ਚਾਰ ਵਜੇ ਗਿਆ ਉਹ।
ਉਹ ਕਹਿੰਦਾ ਮੈਂ ਆਉਣ ਜਾਣੀ ਕਰਨਾ।
ਆਹ ਕਰਨਾ ਨਹੀਂ ਆਉਣਾ। ਚਾਰ ਵਜੇ ਤਾਂ ਗਿਆ, ਚਾਰ ਵਜੇ ਸੀ ਜਦੋਂ ਗਿਆ ਉਹ। ਵੀਰੇ ਉੱਥੇ ਆ ਪਰੇ ਹੀ ਕਰਕੇ ਕਰੋ, ਪਰੇ ਹੀ ਕਰਕੇ ਕਰੋ।
ਓ ਮਾਈ ਗॉड।
ਸਤਿ ਸ੍ਰੀ ਅਕਾਲ। ਆ ਹੀਰੇ ਨਾ ਗੁੱਸਾ ਮੈਂ
ਨਹੀਂ ਕਹਿੰਦਾ ਬੇਬੇ ਕੋ
ਕਿਉਂ ਨਹੀਂ ਕੋਈ ਨਾ ਮਾਰੂਗਾ ਮੇਰੇ।
ਨਹੀਂ ਮਾਰਦਾ ਨਾ, ਉਹ ਕੱਟੇ ਹੁੰਦੇ ਬੇਬੇ।
ਉਹ ਯਾਰ ਮਾਰੀ ਜਾਂਦਾ, ਆਪਦਾ ਮਾਰੀ ਜਾਂਦਾ, ਮੇਰੇ ਮਾਰੂਗਾ।
ਉਹ ਇਹਦੇ ਖੁਰਕ ਹੁੰਦੀ ਬੇਬੇ, ਖੁਰਕ ਹੁੰਦੀ ਆ।
ਯਾ ਯਾ
ਅੱਛਾ ਫੋਨ ਮੇਰੇ ਮੇਰੇ ਨਾਲ ਮਾਰੀ, ਮੇਰੇ ਨਾਲ ਮਾਰੀ, ਮੇਰੇ ਨਾਲ ਮਾਰੀ।
ਨਹੀਂ ਨਹੀਂ
ਇਹਦਾ ਸਾਹ ਸੁੱਧ ਨਹੀਂ ਗੁੰਮ ਹੁੰਦਾ।
ਨਹੀਂ ਹੁੰਦੀ।
ਅੰਕਲ ਜੀ, ਕਿਵੇਂ ਦਾ ਲੱਗਾ ਏ?
ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਾ।
ਹੋਰ ਕਿਉਂ?
ਇਧਰ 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 ਆ, ਅੰਕਲ ਕੋਲ, ਅੰਕਲ ਕੋਲ, ਅੰਕਲ ਕੋਲ, ਅੰਕਲ ਕੋਲ। ਨੌਂਦਰਾ ਤਿੱਖੀਆਂ।
ਹੁਣ ਹੀਰੇ ਦਾ ਉੱਥੇ ਹੀਰੇ ਨੂੰ ਪਾ ਚਿੰਬੜ ਚੱਲਿਆ ਸੀਗਾ।
ਹਾਂ,
ਕਰੋ ਫੋਨ ਉਹਨੂੰ ਕਿ ਆਉਂਦਾ।
ਇਹ ਬੇਲੀ ਐ ਤਾਂ ਬੇਲੀ ਆਪਣਾ।
ਜਵਾਕ ਆਉਂਦੇ ਪਏ, ਰੁਕ ਜਾ, ਜਵਾਕ ਆਉਂਦੇ ਪਏ।
ਇਹਦੇ ਕੱਪੜੇ ਬਦਲ ਲੈ ਮੰਮੀ ਆਂਦੀ ਸੀ ਬਦਲ। ਹੈਲੋ ਕਰ ਦੋ, ਹੈਲੋ ਕਰ ਦੋ, ਹੈਲੋ।
ਹਾਂ,
ਕੁਛ ਨੀ ਕਹਿੰਦਾ, ਕੁਛ ਨੀ ਕਹਿੰਦਾ।
ਹੈਲੋ ਕਰ ਦੋ,
ਹੈਲੋ ਕਰ ਦੋ, ਹੈਲੋ। ਆਵੇ ਹੈਲੋ ਕਰਦਾ, ਆਵੇ ਹੈਲੋ, ਹੈਲੋ ਕਰ ਦੋ। ਹੈਲੋ ਨੀ ਕਰਦਾ, ਹੈਲੋ ਕਰ, ਹੈਲੋ ਕਰ, ਹੈਲੋ ਕਰ ਦੋ।
ਕਰ ਲੋ, ਕਰ ਲੋ ਹੈਲੋ, ਹੈਲੋ ਕਰ ਲੋ, ਹੈਲੋ ਕਰ ਲੋ, ਕਰ ਲੋ ਹੈਲੋ, ਹੈਲੋ ਕਰ ਲੋ।
ਇਹ ਚਾਕਲੇਟ ਦਊਗਾ, ਚਾਕਲੇਟ ਦਊਗਾ। ਹੈਲੋ ਕਰ ਦੇ, ਹੈਲੋ ਕਰ ਦੇ, ਚਾਕਲੇਟ ਦਊਗਾ।
ਹਾਂ, ਕੀ ਹੋ ਗਿਆ? ਹਾਂ, ਵਧੀਆ, ਕਿੱਡਾ ਸੋਹਣਾ ਉਧਰ ਵੇਖ।
ਡਰ ਲੱਗਦਾ?
ਲੈ ਵੇ ਨੱਚਦਾ।
ਉਹ ਆਂਦਾ ਨੱਚੋ ਨਾਲ ਸਕਰੀ। ਡਰ ਲੱਗਦਾ ਸੀ ਹੈਂ? ਦੂਰੋਂ ਤਾਂ ਆਂਦੇ ਭਾਈ ਹੱਗ ਕਰਨਾ।
ਇੱਕ ਹੱਗ ਕਰ ਲੋ, ਹੱਗ ਕਰ ਲੋ ਇਹਨੂੰ, ਕਰ ਲੋ, ਕਰ ਲੋ ਹੱਗ, ਹੱਗ ਕਰ ਲੋ, ਹਾਂ ਕਰ ਲੋ, ਹਾਂ ਕਰ ਲੋ।
ਕਰ ਲੋ, ਕਰ ਲੋ, ਕਰ ਲੋ, ਕਰ ਲੋ।
ਵਾਹ!
ਹੀਰੇ ਨੂੰ ਬੜਾ ਪੈਂਦਾ।
ਆਓ, ਆ ਜਾਓ ਅੱਗੇ, ਅੱਗੇ ਆ ਜਾਓ, ਆ ਜਾਓ, ਆ ਜਾਓ, ਤੁਸੀਂ ਤਾਂ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਭੱਜ ਗਏ, ਉਹ ਭੱਜ ਗਏ ਘਰੇ, ਉਹ ਭੱਜ ਗਏ ਆਪਦੇ ਘਰੇ। ਖੋਲ ਦੋ।
ਹਰਮਨ ਨੇ ਆਣੇ ਆਉਣ ਆ ਕੇ ਜਦੋਂ ਹਰਮਨ ਆਇਆ ਉਹ ਤੇ ਫਿਰ ਪਾ ਲਾਂਗੇ।
ਹਾਂ ਹਾਂ।
ਇੱਧਰਲਾ ਹੱਥ ਲਾ ਕੇ ਖੋਲ ਦਈਏ। ਖੋਲ ਲੋ, ਖੋਲ ਲੋ।
ਨਹੀਂ ਕਹਿੰਦਾ ਕੁਛ।
ਥੋੜਾ ਪਿੱਛੇ ਨੂੰ ਆ।
ਆਂਟੀ ਜੀ, ਖੜ ਜਾਓ ਦੋ ਮਿੰਟ।
ਛੱਡਿਓ ਤਾਤੂ ਨਾ ਜਾਣੀ, ਛੱਡਿਓ।
ਆ ਮੈਂ ਇੱਧਰ ਬੈਠ, ਇੱਧਰ ਬੈਠ,
ਖੋਲ ਦੋ।
ਇੱਧਰ ਬੈਠ। ਇਹ ਲੈ, ਅੱਛਾ ਲੈ।
ਹਰਮਨ।
ਓਪੋ ਗੁਰੂਆ, ਗਰਮੀ ਗਰਮੀ ਇੰਨੀ।
ਇਹ ਤਾਂ ਘਰ ਦਾ ਹੀ ਭਾਲੂ ਨਿਕਲਿਆ।
ਐਡਾ ਭਾਲੂ।
ਮੈਂ ਕਹੀ ਜਾਂਦੀ ਉਹਨੂੰ ਤਾਂ ਪਹਿਲਾਂ ਫੋਨ ਕਰ।
ਹਾਏ ਹਾਏ,
ਘਰਦਿਆਂ ਨੂੰ ਆਏਂ ਕਿ ਫਿਰੋਜ਼ਪੁਰ ਗਿਆ ਆ।
ਤੇ ਹੋਰ ਜਾ ਫਿਰੋਜ਼ਪੁਰ ਗਿਆ।
ਮੈਂ ਤਾਂ ਕਰਨਾ ਕਿ ਮੈਂ ਕਾਲੇ ਨੂੰ ਕੋਈ ਆਇਆ ਘਰੇ ਲੈ।
ਬੇਬੇ ਦੇ ਬੇਬੇ ਦੇ ਡਰਦੀ ਬਹੁਤ ਆ।
ਮੈਨੂੰ ਡਰ ਬਈ, ਉਂਗਲਾਂ ਬੜੀਆਂ ਮਾਰਦਾ ਵੀ ਸਿਰ 'ਚ ਮੇਰੇ ਜੱਫੀ ਪਾ ਜਾਣ ਕੇ।
ਬੜੀ ਗਰਮੀ ਆ।
ਆ ਕੀ ਚਾਚੂ ਨਿਕਲਿਆ ਵਿੱਚੋਂ, ਵੇਖ।
ਲੈ ਆ ਨਿਕਲਿਆ ਵਿੱਚੋਂ।
ਕਿਵੇਂ ਦਾ ਲੱਗਾ ਫਿਰ? ਸੱਚੀ ਦੱਸੋ, ਕਿਵੇਂ ਦਾ ਲੱਗਾ?
ਆਹ ਮੈਂ ਤਾਂ ਗਿਆ।
ਹਾਏ ਹਾਏ, ਮੈਂ ਕਿਹਾ ਕਿਤੇ ਸੱਚੀ ਸੋਫਾ ਇਹਦਾ ਨਾ ਵਿਚਾਰਾ ਬੋਲ ਨਹੀਂ ਸਕਦਾ ਕਹਿੰਦਾ, ਮੈਂ ਕਿਹਾ ਸ਼ਾਇਦ ਆਈ ਹੋਊਗਾ, ਇੰਨਾ ਝੂਠ ਮਾਰਦਾ।
ਹਾਏ ਹਾਏ, ਗੁੱਡ ਕਾਹਦਾ?
ਮੈਂ ਗੋਡੇ
ਨਹੀਂ, ਹਰਮਨ ਦੇ ਨਾਂ ਤੇ ਤਾੜੀਆਂ ਹੋ ਜੇ ਯਾਰ।
ਤਾੜੀ
ਤਾੜੀਆਂ ਹਰਮਨ।
ਆਵੇ ਚਾਚੂ ਆ ਵਿੱਚ, ਚਾਚੂ ਆ।
ਤਾੜੀ ਮਾਰ ਚਾਚੂ ਜੀ ਵਿੱਚ।
ਆ ਡਰੀ, ਆ ਡਰੀ ਜਾਂਦੀ ਅਜੇ ਵੀ ਹਰਮਨ।
ਆਵੇ ਆ ਬਹੁਤ ਚਾਚੂ ਸੀ, ਚਾਚੂ ਸੀ, ਚਾਚੂ ਪੁੱਠੇ ਪੰਗੇ ਲੈਂਦੇ ਰਹਿੰਦੇ, ਚਾਚੂ ਸੀ।
ਆਵੇ ਚਾਚੂ ਆ।
ਹਾਏ ਹਾਏ,
ਭਾਲੂ ਤਾਂ ਆ ਰਿਹਾ।
ਲੈ ਪਕੜੋ ਰਹਿ ਗਿਆ।
ਗੁਰੂਆ, ਇਹਦੇ ਹੀ ਤੇ ਭੱਜਿਆ ਹੋਣੀ।
ਭਾਲੂ ਦਾ ਡਿੱਗ ਪਿਆ।
ਮੈਂ ਆਏ ਵਧੀਆ ਕਿੱਦਾਂ ਏ
ਹਾਂ।
ਮੈਂ ਕਿਹਾ ਡੱਗ ਹਾਏ, ਸੱਚੀ ਸਾਨੂੰ ਤਾਂ ਜਮਾਂ ਨਹੀਂ ਯਕੀਨ ਹੋਇਆ।
ਕਿੱਦਾਂ ਤੂੰ ਹਾਲ ਹੀ ਕੋਈ ਨਹੀਂ। ਬੋਰਾ ਹੀ ਨਹੀਂ, ਮੈਨੂੰ ਤਾਂ ਪਤਾ ਲੱਗਾ।
ਮੈਂ ਕਿਹਾ ਕੋਈ ਨੀ ਫਿਰੋਜ਼ਪੁਰ ਦਾ, ਮੈਂ ਚੋਂ ਲੱਗਾ ਫੋਨ ਕਰ, ਮੈਂ ਕਿਹਾ ਆ ਜਾ ਘਰੇ।
ਮੈਂ ਆ ਮੈਂ ਆਪ ਆ ਕੇ ਫੋਨ
ਲਾਏ ਫੋਨ ਤੇ
ਬਹੁਤ ਲਾਇਆ ਮੈਂ।
ਕਰ, ਹੁਣ ਫੇਰ ਹੀ ਆਖੀ ਜਾਂਦੀ ਹੀਰੇ ਨੂੰ, ਹੀਰੇ ਫੋਨ ਕਰ ਉਹਨੂੰ ਕਹੀ ਆ ਜਾ ਘਰੇ,
ਉਹ ਰੋਕ ਸਾਰੀ।
ਪਾਣੀ ਪੀ ਲਓ।
ਟੋਪਾ ਆਇਆ,
ਪਾਣੀ ਤੇ ਪੁੱਛ ਲੈ ਗਰੀਬ ਨੂੰ।
ਆ ਚਾਦਰ ਠੰਡਾ ਕਰ।
ਲਾਓ ਵੀ ਸੱਜਣੋ, ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਾ?
ਆਇਆ ਤੂੰ ਪਾਣੀ ਤਾਂ ਪੀ ਲਾ।
ਬਹੁਤ ਵਧੀਆ, ਗੁੱਡ ਸੀ ਬਹੁਤ।
ਬਹੁਤ ਵਧੀਆ।
ਬਾਕੀ ਆਪਾਂ ਹੁਣ
ਬੇ
ਰਵੀ,
ਬਾਹਰ ਜਾ ਕੇ ਰਿਐਕਟ।
ਬੇਬੇ ਸ਼ੱਕ ਨਹੀਂ ਨਾ ਆ।
ਠੀਕ ਤੁਸੀਂ ਆ?
ਭਰਾਵਾ, ਗਰਮੀ ਨਾਲ ਮੱਤ ਵੱਜੀ ਪਈ।
ਮੈਨੂੰ ਭੋਰਾ ਹੀ ਨਹੀਂ ਪਤਾ ਲੱਗਾ, ਸੱਚੀ ਭਾਲੂ ਹੀ ਆ।
ਅੰਦਰ ਫੜੀ ਬੇਬੇ।
ਏ ਨਹੀਂ, ਹੁਣ ਮੈਂ ਨਹੀਂ ਨੌਂਦੇ ਨਾਲ ਹੀ ਬਾੜੀਆਂ ਗਈਆਂ ਦੀਆਂ। ਹਾਏ ਹਾਏ, ਐਡਾ ਕਿੱਥੋਂ ਆਇਆ ਏ ਭਾਲੂ ਬਣ ਕੇ ਕਿ
ਬੇਬੇ ਤਾਂ ਡਰੀ ਜਾਵੇ।
ਬੇਬੇ ਤੂੰ ਤੇ ਬਾਹਰ ਮੈਂ ਮੈਨੂੰ
ਆਹੋ
ਮੈਨੂੰ ਤਾਂ ਇੰਨਾ ਡਰ ਲੱਗਿਆ।
ਐ ਮੈਂ ਬੇਬੇ ਨਹੀਂ ਡਰਦੀ, ਬੇਬੇ ਦਲੇਰ ਆ।
ਆਹੋ।
ਬੇਬੇ ਡਰੀ ਗਈ।
ਮੈਨੂੰ ਮੇਰੇ ਬਲੱਡ ਵਧ ਗਿਆ, ਮੇਰੇ ਮੂਹਰੇ ਅੱਖਾਂ ਮੂਹਰੇ ਭੰਬੂ ਤਾਰੇ ਆਉਣ ਲੱਗ ਪਏ।
ਬੇਬੇ ਏਡੇ ਏਡੇ ਹੋ ਜਾਂਦੇ, ਆਪਾਂ ਜਾਂਦੇ ਕਦੇ ਨਹੀਂ ਡਰੇ, ਅੱਜ ਕਿਵੇਂ
ਆਹੋ।
ਬੇਬੇ ਕੈਸ਼ਤੀ ਤੋਂ ਨਹੀਂ ਡਰੀ, ਬੇਬੇ ਪਹਾੜਾਂ ਤੋਂ ਨਹੀਂ ਡਰੀ ਤੇ ਅੱਜ ਭਾਲੂ ਤੋਂ ਡਰ।
ਡਰ ਗਈ ਬੇਬੇ?
ਪਤਾ ਅੱਗੇ ਕਿਉਂ ਨਹੀਂ ਡਰਦੀ ਸੀ? ਅੱਗੇ ਹਰਮਨ ਨਾਲ ਹੁੰਦਾ।
ਹਾਂ, ਤਾਂ ਨਹੀਂ ਡਰਦੀ, ਹਰਮਨ ਹੁੰਦਾ ਨਾ ਨਾਲ
ਹਾਂ।
ਨਹੀਂ,
ਅੱਜ ਹਰਮਨ ਕਿੱਥੇ
ਵੇ।
ਅੱਜ ਅੱਜ ਵੀ ਹਰਮਨ ਨਾਲ ਹੀ ਸੀ ਬੇਬੇ,
ਸੀ?
ਉਹ ਮੈਨੂੰ ਤੇ ਕੀ ਪਤਾ ਸੀਗਾ।
ਇਹਦੇ ਚ ਸੀ ਬਸ।
ਅੱਜ ਹਰਮਨ ਕਿੱਥੇ ਸੀਗਾ?
ਭੇਸ ਵਟਾ ਕੇ ਆ ਗਿਆ ਰਾਨੇ।
ਹਾਂ
ਉਹ ਗੱਲ ਕੀਤੀ ਤੂੰ ਤਾਂ ਖੂਹ ਤੇ ਡੇਰਾ ਲਾਇਆ, ਕੁੜੀਆਂ ਨੇ ਆਣ ਦੱਸਿਆ ਤੇਰੇ ਮਾਪਿਆਂ ਨੇ ਜ਼ੁਲਮ ਕਮਾਇਆ। ਧੌਲੀ ਦਾੜ੍ਹੀ ਹਿਲਦੀ ਉਹਦੀ, ਦਵੇਂ ਦਾ ਪਿਆ ਸਕਾਇਆ। ਡੰਗਤੀ ਆਸ਼ਕ ਨੇ ਸੱਪ ਦਾ ਬਹਾਨਾ ਲਾਇਆ। ਮੈਨੂੰ ਤਾਂ ਇੰਨਾ ਡਰ, ਹੀਰੇ ਨੂੰ ਚਿੰਬੜ ਚੱਲਿਆ, ਹੀਰੇ ਨੂੰ, ਹੀਰੇ ਨੂੰ ਚਿੰਬੜ ਚੱਲਿਆ ਦੋ ਵਾਰੀ।
ਹਾਂ, ਬੇਬੇ ਵਿਚਾਰੀ ਘਬਰਾਈ ਫਿਰਦੀ ਆ, ਵੇਖ।
ਅਰੇ ਆਈ ਲਵ you.
ਹਾਂ, Love you to ਕਾਲ। ਮੈਂ ਤਾਂ ਇੰਨਾ ਡਰ ਲੱਗਾ, ਮੈਂ ਕਿਹਾ ਹਰਮਨ ਨੂੰ ਫੋਨ ਕਰੋ, ਮੈਨੂੰ ਤਾਂ ਡਰ ਹੀ ਲੱਗੀ ਜਾਂਦਾ ਤੂੰ।
ਮੈਂ ਮੈਂ ਕਿਹਾ ਬੇਬੇ ਦੇ ਰਿਐਕਸ਼ਨ ਵੇਖਦੇ ਆ, ਬੇਬੇ ਕੀ ਰਿਐਕਸ਼ਨ ਦਿੰਦੀ।
ਹਾਂ ਹਾਏ, ਮੇਰੇ ਤਾਂ ਮੂਹਰੇ ਮੈਂ ਤਾਂ ਭੰਬੂ ਤਾਰੇ ਆ ਕੇ ਫਿਰੋਜ਼ਪੁਰ ਦਾ।
ਕੀ ਕਿਹਾ?
ਮੈਂ ਆਖਿਆ ਹਰਮਨ ਤੇਰੇ ਆਂਡੇ ਦਿੱਤੇ ਉੱਥੇ ਤੂੰ ਰੋਜ਼ ਫੇਰ ਫਿਰੋਜ਼ਪੁਰ, ਫੇਰ ਫਿਰੋਜ਼ਪੁਰ।
ਕਿਵੇਂ
ਆਂਦਾ ਬੇਬੇ ਮਲੇਰੇ ਹੁੰਦੇ ਤੇ ਕਰਾ ਜੂਗਾ ਵੇ ਹਰਮਨ।
ਬੇਬੇ ਨੂੰ ਮੈਂ ਸਾਰਿਆਂ ਨੂੰ ਕਹਿ ਗਿਆ, ਮੇਰੀ ਆਦਤ ਆ, ਮੈਂ ਜਾਣ ਲੱਗਾ ਸਾਰਿਆਂ ਨੂੰ ਮਿਲ ਕੇ ਜਾਂਦਾ ਹੁੰਦਾ।
ਮੈਨੂੰ ਪਤਾ ਤਾਂ ਮੈਂ ਆਖਿਆ ਸੋਨੀ ਬਸ ਪੁੱਛਣ ਲੱਗੀ, ਸੋਨੀ ਇੱਥੇ ਆਈ, ਉਹ ਚੁੰਨੀ ਤੇਰੀ ਘੜੀਸਣ ਲੱਗਾ ਕੁੱਤਾ, ਤੇ ਉਹਨੂੰ ਮੈਂ ਭਜਾਇਆ ਲੜ ਕੇ ਥੱਲੇ ਲੜ ਕੇ।
ਮੈਨੂੰ ਆਏ ਡਾਲਰ ਨਾ ਪੈ ਜੇ। ਬੇਬੇ ਇੱਕ ਚੀਜ਼ ਤੇ ਰਹਿ ਹੀ ਗਈ, ਬੇਬੇ ਵਾਸਤੇ ਬੁੱਕੇ ਲੈ ਕੇ ਆਂਦਾ ਸੀ, ਉਹ
ਹਾਂ,
ਹਾਂ, ਗੱਡੀ 'ਚ ਰਹਿ ਗਿਆ ਉਹ।
ਗੱਡੀ 'ਚ ਹੀ ਪਿਆ ਰਹਿ ਗਿਆ।
ਮੈਨੂੰ ਮੈਂ ਆਖਿਆ ਹੈ ਵੇ
ਆ ਇਹਨੇ ਮੱਤ ਮਾਰੀ ਪਈ ਸੀ, ਗਰਮੀ ਬੜੀ ਲੱਗਦੀ ਇਹਨੂੰ।
ਵੇ ਸੋਭੇ ਫੋਨ ਕਰ ਵੇ ਹਰਮਨ ਆਵੇ, ਭਾਲੂ ਆ ਗਿਆ, ਮੈਂ ਤਾਂ
ਹਾਂ, ਮੈਨੂੰ ਵੀ ਪਤਾ ਨਹੀਂ ਲੱਗਾ।
ਮੈਂ ਇਹਨੂੰ ਕਹੀ ਜਾਂਦੀ ਵੀ ਭਾਲੂ ਆਈ ਲੈਂਦਾ ਉੱਥੋਂ,
ਲੈ ਜਾਊਗਾ ਚੱਕ ਕੇ।
ਹੈ ਨਹੀਂ, ਤੁਸੀਂ ਪੁੱਛਿਆ ਨਹੀਂ ਭਾਲੂ ਕਿਵੇਂ ਆਇਆ ਕਿਵੇਂ?
ਮੈਂ ਕਿਹਾ ਭਾਲੂ, ਤੇ ਮੈਂ ਪੁੱਛਿਆ ਸੋਭੇ ਨੂੰ, ਸੋਭਾ ਆਂਦਾ ਉੱਥੇ ਨਾ ਉਹ ਨਾਨੀ ਹੁੰਦਾ ਜਿਹੜੇ
ਹਾਂ
ਇਹ ਮੈਨੂੰ ਆਦਾ ਦਰਿਆ 'ਚ ਆਇਆ ਸੀ, ਉੱਥੋਂ ਲਿਆਂਦਾ।
ਮਾਲ ਹੁੰਦੇ ਆ, ਮੈਨੂੰ ਆਂਦਾ ਮਾਲ 'ਚ ਸੀਗਾ, ਜਿਹੜੇ ਮਾਲ 'ਚ ਹੁੰਦੇ ਉੱਥੋਂ ਆਇਆ ਕਹਿੰਦਾ ਮੁੰਡਾ, ਕਹਿੰਦਾ
ਹਾਂ,
ਹਾਏ ਹਾਏ ਸੋਭਿਆ ਕਿੱਥੋਂ ਲਿਆਇਆ ਵੇ?
ਬੋਲ ਨਹੀਂ ਸਕਦਾ ਵਿਚਾਰਾ।
ਆਦਾ ਪਾਣੀ 'ਚ ਰੁੜਿਆ ਜਾਂਦਾ ਸੀ, ਉੱਥੋਂ ਫੜ ਕੇ ਲਿਆਂਦਾ। ਵੇ ਸੋਭਿਆ ਮੈਨੂੰ ਤੇ ਮੇਰੇ ਕੋਲ ਨਾ ਕਰੀ, ਇਹਨੂੰ ਜੱਫੀ ਨਾ ਪਾਵੇ ਮੈਨੂੰ।
ਮੈਂ ਜਾਣ ਕੇ ਬੇਬੇ ਨਾਲ ਪੰਗੇ ਲੈਂਦਾ ਪਿਆ, ਮੈਨੂੰ ਪਤਾ ਹੀ ਬੇਬੇ ਨੇ ਡਰਨਾ ਹੀ। ਕਿਵੇਂ ਤੁਹਾਨੂੰ ਉਹ ਹੋਇਆ ਸੀ ਕਿ ਹਰਮਨ ਕਿ
ਨਾ ਜਮੇ ਨਹੀਂ, ਮੈਂ ਤਾਂ ਫੋਨ ਲਾਇਆ ਤਾਂ ਆਂਦਾ।
ਸਾਨੂੰ ਪਤਾ ਹੀ ਨਹੀਂ ਲੱਗਾ, ਇਹ ਤਾਂ ਫੋਨ ਲਾਈ ਜਾਂਦੇ ਤੇ ਹਾਂ ਲਾਈ ਜਾਂਦੇ, ਮਰ ਜਾਂਦੇ ਫੋਨ।
ਦਿਖਾਇਆ ਉਹ ਪਾਸਵਰਡ ਨਹੀਂ ਪਾਉਣਾ ਕਿੰਨੇ?
ਆਹ ਕਿੰਨੀਆਂ ਗੱਲਾਂ ਕਰਕੇ ਨੇ ਆ, ਪੰਦਰਾਂ ਮਿੰਟ ਹੋ ਕੀਤੇ ਨੂੰ ਪਿਆ ਪੰਦਰਾਂ ਤੂੰ ਸਾਰੇ ਨੰਬਰ ਤੇ ਗੱਲ ਕਰਕੇ।
ਅੱਛਾ।
ਆਈ ਲਵ you ਯਾਰ, ਆਈ ਲਵ you.
ਹੋਰ
Okay ਬੇਟਾ, ਓਕੇ।
ਹਾਏ ਹਾਏ,
ਆਏ ਸਾਰਿਆਂ ਨੇ ਸਰਪ੍ਰਾਈਜ਼ ਕਰਤੇ। ਆਏ ਇੱਕ ਤਰ੍ਹਾਂ ਦਾ ਪ੍ਰੈਂਕ ਹੀ ਸੀ ਅੱਜ ਤੁਹਾਡੇ ਨਾਲ।
ਹੂੰ।
ਤੂੰ ਤਾਂ ਕਾਹਦਾ ਫਰੈਂਕ ਕੀਤਾ ਸਾਡਾ ਤਾਂ ਦਿਲ ਹੀ
ਵਧੀਆ
ਨਹੀਂ, ਪ੍ਰੈਂਕ ਤਾਂ ਵਧੀਆ ਸੀ ਨਾ ਇਹ।
ਤੋਂ।
ਵਧੀਆ ਦਾ ਪਰ
ਫਰੈਂਕ ਤਾਂ ਬਹੁਤ ਵਧੀਆ ਸੀ ਤੇ ਮੇਰਾ ਤਾਂ ਬੁਰਾ ਹੀ ਹਾਲ, ਮੇਰੇ ਅੱਖਾਂ ਮੂਹਰੇ ਭੰਬੂ ਤਾਰੇ ਆਉਣ ਲੱਗ ਪਏ। ਮੈਂ ਕਿਹਾ ਜੇ ਹਰਮਨ ਨਾ ਆਇਆ ਤਾਂ ਕੀ ਬਣੂ, ਭਾਲੂ ਸੋਭੇ ਨੇ ਲਿਜਾਣਾ ਹੀ ਨਹੀਂਗਾ। ਇਹ ਇੱਥੇ ਨਾ ਛੱਡ ਜੇ ਸੋਭਾ, ਮਨਪ੍ਰੀਤ ਵੇ ਮਨਪ੍ਰੀਤ ਸੋਭੇ ਮੈਨੂੰ ਨਾ ਜੱਫੀ ਪਾਓ, ਮੈਨੂੰ ਨਾ ਜੱਫੀ ਪਾਓ।
ਮੈਨੂੰ ਆਏ ਡਾਲਰ ਨਾ ਪੈ ਜਾ।
ਹਾਂ।
ਆਪਾਂ ਬਾਹਰ ਰਿਐਕਸ਼ਨ ਲਈਏ
ਹੂੰ, ਚਲੋ।
ਇੱਧਰ ਵੇਖੀ ਰੈਂਬੋ ਵੀ ਵੇਖ ਲਾ।
ਬਾਹਰ ਸੱਜਣੋ, ਬਾਹਰ ਆਪਾਂ ਜਵਾਕਾਂ ਨੂੰ ਜਵਾਕਾਂ ਦੇ ਰਿਐਕਸ਼ਨ ਲੈਂਦੇ ਆ
ਹਾਂ।
ਤੂੰ ਟਰਾਲੀਆਂ ਵਾਲੇ।
ਬਾਹਰ ਜਿਹੜੇ ਵੀ ਆ।
ਹਾਂ ਹੁੰਦਾ ਵਿੱਚ ਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਹ ਮੋਢੇ ਤੇ
ਲਓ ਜੀ, ਇਹਦਾ ਪਰਸ।
ਯਾਰ ਇਹਨੂੰ ਅੱਗੇ ਕਰ।
ਹੈ ਕੰਮ ਥੋੜਾ ਜਿਹਾ ਖਰਾਬ ਹੋ ਗਿਆ। ਲਓ ਜੀ, ਫਿਰ ਲ- ਪੱਖਾ ਚਲਾ ਹੀ ਦਈਏ, ਮੈਂ ਤਾਰ ਹੀ ਪੱਟ ਦਿੰਦਾ।
ਓਏ ਉਹ ਲਾਉਣੀ ਸੀ।
ਆ, ਨਹੀਂ ਨਹੀਂ, ਐ ਤਾਂ ਟੇਪ ਲਾ ਲਈ ਨਿਕਲੀ ਆਪਾਂ।
ਤਾਹੋ ਹੈਲਪ ਕਰਾਓ।
ਆਏ ਫੜ ਲੈ, ਫੜ ਲੈ ਇਹਨੂੰ, ਫੜ ਲੈ।
ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾਂ। ਸਾਹਿਬ ਸੇ ਉਦਮ ਜਾਂ ਹਰ ਜੀਉ ਪਾਇਆ, ਕੌਣ ਕਥੈ ਮੈਂ ਜੰਤੂ ਪਾਏ।
ਇੱਧਰ
ਆਗੇ ਸਭ ਧਰਿਆ, ਮੇਰੇ ਮਨ ਗੁਰ ਪ੍ਰਸਾਦ ਪਰਮ ਪਦ ਪਾਇਆ, ਤਿਸੈ ਕਾਰਜ ਕਰਿਆ ਰਹਾਉ। ਨਿਰੰਤ
ਲੈ ਕੇ ਆਇਓ, ਲੈ ਕੇ ਆਇਓ।
ਸੋਏ ਕੀ ਧਰਿਆ, ਸੱਚੇ ਉਦਮ ਸੁਭਾਏ ਠਾਕੁਰ ਕਾਜ ਲਾਖਾ ਫਰਿਆ। ਊਂਚੇ ਊਂਦ ਆਵੈ ਸਭ ਮਨਸਾ
ਇਹ ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਤੇਰੀ ਅਣਖ ਤੇਰੀ ਅਣਖ ਕਰੇ ਹਰ ਪੂਰਾ ਜੀ। ਸਤ ਕਰਤੇ ਬਸੇ ਬੇਅੰਤਾ, ਤੇਰੇ ਅਨੇਕ ਤੇਰੇ ਅਨੇਕ ਪਰਹੋ ਗੁਰ ਗੁਰ ਸਾਖਤ ਜੀ। ਪਹੇ ਗੁਰੂ ਸਿਮਰਤ ਸਾਖਤ ਜੀ। ਕਰ ਹੀਰੈ ਹੱਥ ਕਰਮ ਕਰੰਤਾ, ਭਗਤ ਸੇ ਭਗਤ ਭਏ ਜਨ ਨਾਨਕ ਜੀ।
ਇਹ
ਆਸਾ ਮਹੱਲਾ ਚੌਥਾ। ਤੂੰ ਕਰਤਾ ਕਰਤਿਆਰ ਮੈਂ ਦਾਸ ਜੋ ਜੋ ਵੀ ਭਾਵੈ ਤਿਸਨੋ ਤੂੰ
ਓਏ
ਤੁਹਾਡੀ ਬੜੀ ਭੂਤ ਆ ਗਈ ਓਏ।
ਸਤਿਗੁਰ ਪਾਈ ਸਭ ਪਾਇਆ, ਤਿਨੈ ਸੇਵੈ ਗੁਰ ਸੁਖ ਪਾਇਆ।
ਆਂਦਾ ਹੀ ਰਗੜਦਾ ਸੀ।
ਜੋ ਦਰ ਚਾਰ ਤੋਤੇ ਪਾਉ ਕੇਵਲ ਸਿੱਖ ਹਮਾਰੀ ਕਾਰ ਵਿਦਿਆ ਸੁਖੀ ਏਕ ਕੀ ਪੀਰ ਪਛਾਣੈ, ਕਟ ਕਟ ਕੇ ਪਟ ਪਟ ਕੀ ਜਾਣੈ। ਜਬ ਤੱਕ ਕਰਾ ਕਰਤਾਰਾ, ਪ੍ਰਜਾ ਤਰਤ ਤਬ ਦੇਹ ਅਪਾਰਾ। ਜਬ ਕਰਖ ਨਿਰੰਕਾਰ ਰਿੱਧ ਸਿੱਧ ਕਰ ਮੋਸਕ ਹੋਈ, ਦੁਸ਼ਟ ਸਾਸ ਸਕੇ ਨ ਕੋਈ। ਏਕ ਬਾਰ ਜਨ ਤੁਮੈ ਸੰਭਾਰਾ ਸੇ ਸਭ ਤੇ ਕਉ।
ਫੜ ਲਓ, ਫੜ ਲਓ, ਫੜ ਲਓ, ਜਾਣਾ ਤੇ ਫੜ ਲਓ, ਫੜ ਲਓ, ਫੜ ਲਓ, ਜਾਣਾ ਤੇ ਫੜ ਲਓ, ਫੜ ਲਓ, ਫੜ ਲਓ।
ਸਾਰੇ ਡਰੀ ਜਾਂਦੇ, ਸਾਨੂੰ ਨਹੀਂ ਡਰ ਲੱਗਦਾ।
ਖੋਲਦੀ ਹੈ ਯਾਰ। ਓਫੋ।
ਮੇਰਾ ਤਾਂ ਨਾ ਮੇਰਾ ਤਾਂ ਬੁਰਾ ਹਾਲ ਹੋ ਗਿਆ ਮੇਰਾ ਤਾਂ।
ਹਾਂ, ਓਹੋ, ਗਰਮੀ, ਪੱਖਾ ਲੱਗਾ ਸੀ ਅੰਦਰ।
ਫਿਰੋਜ਼ਪੁਰ ਤੁਰਿਆ ਜਾਨਾ।
ਹਾਂ।
ਮੈਨੂੰ ਆਂਦਾ ਬੇਬੇ ਮੈਨੂੰ ਕੰਮ ਹੈ, ਤੇ
ਹੂੰ
ਬਾਈ ਸਤਿ ਸ਼੍ਰੀ ਅਕਾਲ।
ਮੈਂ ਕਿਹਾ ਤੂੰ ਪੁੱਤ ਤੇਰੇ ਆਂਡੇ ਦਿੱਤੇ ਆ, ਤੂੰ ਉੱਥੇ ਜਾ ਵੜਦਾ ਵੇ ਹਰਮਨ ਨਾ ਜਾਇਆ।
ਹੂੰ
ਹੁਣ ਮੈਂ ਆਖਣ ਵੇ ਸੋਭੇ ਤੂੰ ਹੀ ਫੋਨ ਕਰਦਾ ਵੇ ਹਰਮਨ ਆ ਜਾਵੇ, ਹੁਣ ਘਰੇ ਭਾਲੂ ਆਇਆ, ਸੋਭਾ ਲੈ ਕੇ ਆਇਆ, ਪਤਾ ਨੀ ਕਿੱਥੋਂ ਆਂਦਾ। ਮੈਨੂੰ ਆਂਦਾ ਰੁੜਿਆ ਜਾਂਦਾ ਸੀ, ਮੈਂ ਤਾਂ ਬੇਬੇ ਉੱਥੇ ਦਰਿਆ ਚੋਂ ਨਹੀਂ ਆਇਆ। ਹਾਏ ਵੇ ਭਾਈ ਮੈਂ ਮਰ ਗਈ, ਮੈਨੂੰ ਤਾਂ ਇੰਨਾ ਡਰ ਲੱਗੇ ਨਾ, ਮੈਨੂੰ ਜਮਾ ਹੀ ਨਹੀਂ ਪਤਾ ਰਾਹ ਰਾਸ ਹੋਈ, ਮੈਨੂੰ ਤਾਂ ਜਮਾ ਹੀ ਨਹੀਂ ਪਤਾ ਲੱਗਾ ਵੀ ਇਹ ਕੀ ਹੈ ਵਿੱਚ।
ਬੇ ਬੇਬੇ ਤੈਨੂੰ ਪਤਾ ਨਹੀਂ ਲੱਗਾ ਹਰਮਨ ਵਿੱਚ? ਬੇਬੇ
ਮੈਂ ਤਾਂ ਸੱਚੀ ਭਾਲੂ ਆ,
ਪਤਾ ਕੀ ਆ ਬੇਬੇ, ਹਰਮਨ ਨੇ ਡਰਾਇਆ, ਹੁਣ ਕਿਸੇ ਦਿਨ ਹਰਮਨ ਤੋਂ ਵੀ ਬਦਲਾ ਲੈਣਾ, ਉਹਨੂੰ ਵੀ ਆਪਾਂ ਡਰਾਉਣਾ।
ਪਰ ਮੈਨੂੰ ਤਾਂ
ਹਰਮਨ ਨਹੀਂ ਡਰਦਾ, ਅਸੀਂ ਸਾਨੂੰ ਹੀ ਡਰਾ ਦਿੰਦਾ ਉਹ।
ਮੈਂ ਤਾਂ ਸੋਭੇ ਤੈਨੂੰ ਆਖਾਂ ਸੋਭੇ ਤੂੰ ਮੇਰੇ ਕੋਲੇ ਨਾ ਲਿਆ, ਮੈਨੂੰ ਮੈਨੂੰ ਜੱਫੀ ਨਹੀਂ ਮੈਂ ਪਾਉਣੀ ਇਹਨੂੰ, ਮੈਂ ਜੱਫੀ ਨਹੀਂ ਪਾਉਣੀ।
ਪਰ ਵਧੀਆ ਸੀ।
ਵਧੀਆ ਹੀ ਨਾ ਲੱਗਾ ਤੁਹਾਨੂੰ?
ਚਾਹ ਪਾਣੀ ਵੀ ਨੀ ਵਿਚਾਰੇ ਨੂੰ ਪਿਆ ਆਪਾਂ ਦਾ।
ਇਹਨਾਂ ਨੂੰ ਚਾਹ ਪਾਣੀ ਕਾਹਦਾ ਹੈ, ਇਹਨਾਂ ਨੇ ਤਾਂ ਆਪਾਂ ਨੂੰ ਡਰਾਉਣ ਲਿਆਏ ਸੀ।
ਮੈਨੂੰ ਤਾਂ ਮੇਰਾ ਸਿਰ ਹੀ ਦੁਖ ਜਾਂਦਾ ਸੀ, ਹੋਰ ਮੈਨੂੰ ਤਾਂ ਇੰਨਾ ਡਰ ਲੱਗਾ, ਮੈਂ ਮੈਂ ਕਿਸ਼ਤੀ ਤੋਂ ਨਹੀਂ ਡਰੀ, ਇੰਨਾ ਪਾਣੀ ਸੀ।
ਪਹਾੜਾਂ ਤੋਂ ਨਹੀਂ ਡਰੀ ਬੇਬੇ?
ਮੈਂ ਪਹਾੜਾਂ ਨਾ, ਮੈਂ ਪਹਾੜਾਂ ਵੇਲਾ ਮੈਂ ਇੰਨੀ ਸੜਕ ਸੀ ਜਮਾਂ ਹੀ।
ਬੇਬਿਆਂ ਦੀ ਨਾ ਮੈਂ ਕਿਸ਼ਤੀ ਤੋਂ ਡਰੀ ਨਾ ਪਹਾੜਾਂ ਤੋਂ।
ਹਾਏ, ਮੈਂ ਬੌਂਦਲ ਗਿਆ ਗੁਰੂਆ, ਗਰਮੀ ਵੱਡੀ ਲੱਗਦੀ।
ਮੈਂ ਕਹਾ ਜੇ ਸਕਾਰਪੀਓ ਸੀ ਨਾ, ਹੋਰ ਸਕਾਰਪੀਓ ਸੀ ਜਿਹੜੀ ਉਹ ਮਾੜੀ ਮਾੜੀ ਐ ਲੈਣ ਤੇ ਜਾਂਦੀ ਸੀ, ਮੈਂ
ਆਕਸੀਜਨ ਕਿਵੇਂ ਆਉਂਦੀ ਉਹਦੇ ਤੇ?
ਅੱਛਾ
ਉਦੋਂ ਤੋਂ ਵੀ ਨਹੀਂ ਸੀ ਡਰੀ।
ਹਾਂ,
ਮੋਨਾ ਤੇ ਸੋਨੀ ਡਰਦੀਆਂ ਸੀ ਤੇ ਮੈਂ ਨਹੀਂ ਸੀ ਡਰਦੀ।
ਤੇ ਅੱਜ
ਤੇ ਮੇਰਾ ਤਾਂ ਅੱਜ ਤਾਂ ਮੇਰਾ ਬੁਰਾ ਹੀ ਹਾਲ ਹੋ ਗਿਆ। ਯਾਰ ਤਾਂ ਚੀਕਾਂ ਮਾਰੀ ਜਾਂਦੀ ਸੀ ਭੈਣੇ, ਮੈਂ ਤਾਂ ਡਰ ਹੀ ਭਾਲੂ ਤੇ ਲੱਗੇ। ਮੈਂ ਕਿਹਾ ਫਿਰ ਤੂੰ ਚੀਕਾਂ ਮਾਰੀ ਜਾਂਦੀ। ਮੈਂ ਆਖਿਆ ਹਰਮਨ ਨੂੰ ਫੋਨ ਕਰੋ ਵੇ,
ਹੁਣ ਆਪਾਂ ਜਿਹੜੀ ਮੇਨ ਚੀਜ਼ ਲੈ ਕੇ ਆਂਦੇ ਸਪੈਸ਼ਲ, ਉਹ ਗੱਡੀ 'ਚ ਰਹਿ ਗਈ, ਲਿਆ ਕੇ ਦਿੰਦੇ।
ਹਾਂ, ਉਹ ਲੈ ਕੇ ਜਾਓ, ਲੈ ਕੇ।
ਉਹ ਲਿਆ।
ਤੁਹਾਨੂੰ ਫੋਨ ਕਰ ਵੇ ਸੋਭੇ, ਤੂੰ ਹੀ ਕਰ ਦੇ ਵੇ ਹਰਮਨ ਆ ਜੇ, ਭਾਲੂ ਆਇਆ ਵਾ, ਮੇਰਾ ਬੁਰਾ ਹਾਲ ਹੋਇਆ ਪਿਆ।
ਨਹੀਂ ਬੇਬੇ, ਤੈਨੂੰ ਹਰਮਨ ਤੇ ਭਾਲੂ ਇੱਕੋ ਇਕੱਠੇ ਲਿਆ ਦੇ ਨਾ।
ਕਿਵੇਂ ਇੰਜੋਏ ਕੀਤਾ ਤੁਸੀਂ ਸਾਰੇ ਨੇ ਅੱਜ? ਸੱਚੋ ਸੱਚੀ ਦੱਸਿਓ।
ਮੰਮੀ ਮੰਮੀ ਡਰਦੀ ਭੱਜ ਗਈ।
ਓਏ, ਉਨਾ ਉਨਾ ਮਜ਼ਾ ਘਰੇ ਨਹੀਂ ਆਇਆ ਬਾਹਰ ਜਿੰਨਾ ਬੱਚਿਆਂ ਨਾਲ ਮਜ਼ਾ ਆਇਆ।
ਨਹੀਂ, ਪਹਿਲਾਂ ਨਹੀਂ ਪਤਾ ਸੀ, ਜਮੇ ਨਹੀਂ ਪਤਾ ਸੀ।
ਸੱਚੀ
ਮੈਂ ਬੜੀਆਂ ਕਾਲਾਂ ਕੀਤੀਆਂ ਤੈਨੂੰ, ਮੈਂ ਸੋਭੇ ਨਹੀਂ ਆਏ ਤੇ ਤੂੰ ਆ ਜਾ ਵਿੱਚ।
ਫੁੱਫੜ ਫੂਲ ਫੂਡ ਪਤਾ ਨਹੀਂ ਹਰਮਨ ਵਿੱਚ ਆ।
ਮੈਂ ਵੀ ਮੈਂ ਵੀ ਆਖਾਂ
ਹਾਂ, ਮੈਨੂੰ ਪਤਾ ਨਹੀਂ ਤੇਰਾ।
ਕਿ ਸੋਭਾ ਆਇਆ
ਮੋਬਾਈਲ ਤੁਹਾਡਾ ਕਿੱਥੇ ਸੀ?
ਮੇਰੇ ਕੋਲ ਸੀਗਾ।
ਸੋਬੇ ਨੂੰ ਫੜਾਇਆ।
ਅੱਛਾ,
ਸੋ
ਵੀ ਇਹ ਕੈਮਰੇ 'ਚ ਵੇਖਿਆ, ਮੈਂ ਕਿਹਾ ਭਾਲੂ ਜਿਹਾ ਖੜਾ ਨਾਲ ਸੋਭਾ।
ਸੋਨੀ ਮੈਨੂੰ ਆਂਦੀ
ਮੈਂ ਇਹਨੂੰ ਆਵਾਜ਼ਾਂ ਮਾਰੀਆਂ ਹੀਰੇ ਨੂੰ, ਹੀਰੇ ਮੈਨੂੰ ਇਹ ਤੇ ਗੁੱਸਾ ਬੜਾ, ਮੈਂ ਕਿਹਾ ਆਉਂਦਾ ਨੀਗਾ ਥੱਲੇ। ਫਿਰ ਮੈਂ।
ਇਹ ਥੱਲੇ
ਤਾਂ ਹੀ ਮੈਂ ਪਹਿਲਾਂ ਨਹੀਂ ਆਇਆ।
ਤੇ ਮੈਂ ਮੋਟਰ ਤੋਂ ਆਇਆ, ਮੈਂ ਸੇਬੂ ਨੇ ਖੜਿਆ, ਮੈਂ ਕਿਹਾ ਕੌਣ ਹੈ? ਕਹਿੰਦਾ ਪਾਣੀ ਆ ਇਹਦਾ ਹਰਮਨ ਵੇਖਿਆ, ਮੈਂ ਸਾਡੇ ਘਰੋਂ ਤੁਰਿਆ ਜਾਂਦਾ ਯਾਰ। ਮੈਂ ਹਰਮਨ ਨੂੰ ਫੋਨ ਕਰਦਾ ਵਾਂ, ਮੈਂ ਵੀ ਕੌਣ ਹੈ ਨਾ, ਤੇ ਮੈਨੂੰ ਜਮਾਂ ਨਹੀਂ ਪਤਾ ਸੀ ਮੈਨੂੰ।
ਸਾਨੂੰ ਭੋਰਾ ਹੀ ਨਹੀਂ ਪਤਾ ਲੱਗਾ, ਬਾਣੀ ਲੱਗੀ ਭੋਰਾ ਨਹੀਂ ਪਤਾ ਲੱਗਾ।
ਆਜੋ ਜੀ।
ਲਓ ਜੀ, ਸ਼ਕਲ ਤੇ ਨਾ ਜਾਇਓ, ਸ਼ਕਲ ਤੇ ਸਾਡੀ ਬੌਂਦਲੀ ਪਈ ਆ। So this one for you. ਇਹ ਮੈਂ ਭਾਲੂ ਦੇ ਨਾਲ ਬੇਬੇ ਤੇਰੇ ਲਈ ਲੈ ਕੇ ਆਇਆ ਸੀ।
ਆ, ਮੈਂ ਡਰ ਹੀ ਗਈ, ਮੈਂ ਤਾਂ ਇੱਥੇ
ਇਹ ਹੈਗਾ ਬੁਕੇ, ਬੁਕੇ ਤੁਹਾਡੇ ਲਈ, ਸੁਣ ਕੇ ਵੇਖੋ।
ਉੱਤੇ ਹੈ।
ਕਿੱਡੀ ਸੋਹਣੀ ਆਵਾਜ਼ ਨਾ।
ਇਹ ਤੇ ਆਰਟੀਫੀਸ਼ੀਅਲ ਹੈ, ਝੂਠ ਮਾਰੀ ਜਾਂਦੇ।
ਮੈਂ ਤਾਂ ਮੈਂ ਤਾਂ ਭਾਲੂ ਤੋਂ ਮੈਂ ਤਾਂ ਮੈਂ ਤਾਂ ਇਹ ਤੋਂ ਵੀ ਡਰ ਗਈ ਸੀ।
ਲਓ ਜੀ, ਇਹ ਤੁਹਾਡੇ ਲਈ ਆ ਮੰਮੀ, ਮੈਂ ਸਪੈਸ਼ਲ ਤੁਹਾਡੇ ਲਈ ਲੈ ਕੇ ਆਇਆ। This one for you.
ਮੈਂ ਤਾਂ ਭਾਲੂ ਤੋਂ ਡਰੀ, ਇਹ ਤੋਂ ਵੀ ਡਰ ਗਈ।
ਬਹੁਤ ਸੋਹਣਾ, ਵਧੀਆ ਸੁਣ ਕੇ ਵੇਖੋ। ਸੋ ਸੱਜਣੋ, ਤੁਹਾਨੂੰ ਸਾਰਿਆਂ ਨੂੰ ਇਹ ਵਾਲਾ ਵਲੌਗ ਕਿੱਦਾਂ ਲੱਗਾ, ਇੰਜੋਏ ਕੀਤਾ ਕਿ ਨਹੀਂ ਕੀਤਾ, ਇਹ ਕਮੈਂਟਾਂ ਜ਼ਰੂਰ ਦੱਸਿਓ।
Thank this
ਆਸ ਕਰਦਾ ਤੁਸੀਂ ਇੰਜੋਏ ਕੀਤਾ ਹੋਊਗਾ। ਅਸੀਂ ਵੀ ਇੱਧਰ ਮੁੜਕੋ ਮੁੜਕੀ ਹੋ ਗਏ। ਸੋ ਧੰਨ ਨੇ ਜਿਹੜੇ ਹਨਾ ਵਿਚਾਰੀ ਇਦਾਂ ਕਰਦੇ ਨੇ ਭਾਲੂ ਵਿੱਚ
ਹਾਂ
ਕੋਈ ਨਾ ਮੇਰੇ ਆਖੇ ਲੱਗੇ ਨਾ ਬੇਅੰਤੀ ਲੱਗੇ।
ਵੜ ਕੇ, ਅਹ ਉਹੀ ਕਹਿੰਦੇ ਹੁੰਦੇ ਕਿ ਕੋਈ ਕੋਈ ਕਰ ਸਕਦਾ ਹਨਾ। ਕਿ
ਹੂੰ।
ਵੀ ਹਰਮਨ ਫੋਨ ਕਰੋ ਵੇ, ਹਰਮਨ ਨੂੰ ਫੋਨ।
ਬੇਬੇ ਦੇ ਉਹ ਲੱਗੇ ਪਿਆ ਗਰਮੀ ਚ ਬਹੁਤ।
ਗਰਮੀ 'ਚ ਤਾਂ ਬਾਹਲਾ ਔਖਾ ਵਾ ਹਨਾ।
ਉਹ ਪੱਖਾ ਲੱਗਾ ਜਿਹਦੇ ਨਾਲ ਹਵਾ ਭਰੀ ਜਾਂਦੀ ਹੈ।
ਅੱਛਾ।
ਸੋ ਸਪੈਸ਼ਲ thanks ਆ ਅਰੋੜਾ ਡੈਕੋਰੇਸ਼ਨ ਵਾਲਿਆਂ ਨੇ, ਜਿਨ੍ਹਾਂ ਨੇ ਸਾਨੂੰ ਇਹ ਅਵੇਲੇਬਲ ਕਰਾ ਕੇ ਦਿੱਤਾ, ਭਾਲੂ ਦਿੱਤਾ ਐਡਾ ਸੋਹਣਾ।
ਹੂੰ।
ਇੰਸਟਾਗ੍ਰਾਮ ਤੇ ਬਹੁਤ ਘੈਂਟ ਪੇਜ ਹੈ ਉਹਨਾਂ ਦਾ, ਤੇ ਉਹਨਾਂ ਨੇ ਬੁੱਕੇ ਦਿੱਤਾ, ਉਹਨਾਂ ਨੇ ਭਾਲੂ ਦਿੱਤਾ।
ਆਏ ਵੇ, ਮੈਨੂੰ ਜਦੋਂ ਸੋਨੀ ਨੇ ਆਖਿਆ ਨਾ ਤੂੰ ਅੰਦਰ ਬਹਿ ਜਾ।
ਸੋ ਬਹੁਤ ਬਹੁਤ ਧੰਨਵਾਦ। ਸੋ ਵਲੌਗ ਕਿੱਦਾਂ ਲੱਗਿਆ ਉਹ ਤੁਸੀਂ ਕਮੈਂਟਾਂ 'ਚ ਦੱਸਣਾ। ਸੋ ਅਸੀਂ ਵੀ ਸਾਰਿਆਂ ਨੇ ਇੰਜੋਏ ਕੀਤਾ, ਮੈਂ ਤੇ ਬਹੁਤ ਇੰਜੋਏ ਕੀਤਾ ਅੱਜ।
ਭਾਈ ਸਾਰੇ ਬਲੌਕਾਂ ਨਾਲ ਚੰਗਾ ਆਈ ਬਲੌਕ ਵਧੀਆ ਲੱਗਾ।
ਡਰ ਡਰ ਕੇ ਇੰਜੋਏ ਕੀਤਾ।
ਮੈਂ ਕਿਹਾ ਚੀਕਾਂ ਕਢਾ ਦਿਆ ਬਲੌਕ ਨੇ ਤਾਂ।
So thank you so much, ਬਹੁਤ ਸਾਰਾ ਪਿਆਰ ਸਤਿਕਾਰ, ਜਿਉਂਦੇ ਵਸਦੇ ਰਹੋ। ਹੋਰ ਵੀ ਇਦਾਂ ਦੇ ਸੋਹਣੇ ਸੋਹਣੇ ਵਲੌਗ ਲੈ ਕੇ ਆਉਂਦੇ ਰਵਾਂਗੇ। ਉਰੇ ਆਓ ਜੀ, ਡੈਡੀ ਜੀ ਨੂੰ ਦਿਓ ਤੁਸੀਂ ਬੁੱਕੇ।
ਆ ਲੋ ਜੀ।
ਆ ਲੋ ਜੀ,
ਮੰਮੀ ਨੇ ਦਿੱਤਾ, thank you ਕਰੋ।
Thank you.
<laughs> Bye bye.
Bye bye.